ਹੈਲੋ।
ਹੈਲੋ, ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੱਸ, ਹੋਰ ਠੀਕ ਠਾਕ?
ਹਾਂਜੀ ਸਰ, ਵਧੀਆ, ਤੁਸੀਂ ਸੁਣਾਓ?
ਜੱਸ, ਉਹ ਡਾਕੂਮੈਂਟ ਵੈਰੀਫਿਕੇਸ਼ਨ ਬਾਰੇ ਉਹ ਕਰਨਾ ਸੀਗਾ, ਠੀਕ ਹੈ, ਰਿਵਿਊ ਤੇਰਾ ਅੱਜ ਹੋ ਗਿਆ ਨਾ ਸਾਰਾ?
ਹਾਂ ਹਾਂਜੀ ਹਾਂਜੀ, ਅੱਜ ਫਸਟ ਡੇ ਹੀ ਸੀਗਾ ਆਪਣਾ।
ਅੱਛਾ।
ਤੇ ਬਾਕੀ ਸਰ ਫਸਟ ਡੇ ਕਰਕੇ ਨਾ ਅੱਜ ਥੋੜਾ ਜਿਹਾ ਉਹ ਢਿੱਲੇ ਹੀ ਚੱਲ ਰਹੇ ਸੀਗੇ।
ਪ੍ਰੋਸੈਸ ਢਿੱਲਾ ਸੀਗਾ ਅੱਜ?
ਬਹੁਤ ਜ਼ਿਆਦਾ ਢਿੱਲਾ ਸੀਗਾ ਸਰ।
ਅੱਛਾ।
ਮਤਲਬ ਮੇਰਾ 11:30 ਦਾ ਟਾਈਮ ਸੀਗਾ ਤੇ ਈਵਨ ਕਿ 9 ਵਜੇ ਵਾਲੀਆਂ ਕੁੜੀਆਂ ਵੀ ਅੱਜ 2 ਵਜੇ ਐਂਟਰੀ ਹੋਈ ਆ ਉਹਨਾਂ ਦੀ।
ਹੂੰ। ਅੱਛਾ।
ਹਾਂਜੀ, ਤੇ ਫਿਰ ਅੰਦਰ ਅਪਰੋਕਸ ਤੁਸੀਂ ਮੰਨ ਕੇ ਚੱਲੋ ਵੀ 2-2.5 ਘੰਟੇ ਆਰਾਮ ਨਾਲ ਲੱਗ ਰਹੇ ਨੇ ਤੇ ਅਸੀਂ 5:30 ਵਜੇ ਬਾਹਰ ਆਏ ਹਾਂ।
ਓਕੇ।
ਹਾਂਜੀ।
ਤੇ ਕੀ ਕੀ ਚੈੱਕ ਕਰਦੇ ਨੇ ਮੇਨਲੀ?
ਮੇਨ ਤਾਂ ਸਰ ਉਹੀ ਹੈ ਜਿਹੜੇ ਆਪਾਂ ਅਪਲੋਡ ਕੀਤੇ ਹੋਏ ਆ ਨਾ ਡਾਕੂਮੈਂਟਸ, ਉਹੀ ਉਹ ਸਾਰੇ ਹੈ।
ਹਾਂ।
ਜੋ ਜੋ ਤੁਸੀਂ ਅਪਲੋਡ ਕੀਤਾ ਹੋਇਆ, ਉਹ ਸਾਰੇ ਡਾਕੂਮੈਂਟ ਇੱਕ ਵਾਰ ਬੱਚੇ ਚੈੱਕ ਕਰਕੇ ਆਪਣੇ ਉਹ ਲੈ ਕੇ ਜਾਣ, ਦੋ ਦੋ ਫੋਟੋ ਕਾਪੀਜ਼ ਉਹਨਾਂ ਦੀਆਂ ਤੇ ਓਰੀਜਨਲ ਨਾਲ।
ਅੱਛਾ। ਹਾਂ। ਠੀਕ ਹੈ।
ਹਾਂਜੀ।
ਠੀਕ ਹੈ, ਬਾਕੀ ਹੋਰ ਕੁਛ?
ਨਹੀਂ ਤੇ ਡੋਮੀਸਾਈਲ ਵਾਲਾ ਸਰ ਉਹਨਾਂ ਦਾ ਹੀ ਚੈੱਕ ਕਰ ਰਹੇ ਨੇ ਸਿਰਫ ਜਨਰਲ ਕੈਟਾਗਰੀ ਦਾ, SCBC ਦਾ ਉਹ ਚੈੱਕ ਨਹੀਂ ਹੋ ਰਿਹਾ, ਰੈਜ਼ੀਡੈਂਸ ਦਾ।
ਠੀਕ ਹੈ।
ਹਾਂਜੀ।
ਓਕੇ, ਤੇ ਆਪਣਾ ਫੋਟੋਜ਼ ਵਗੈਰਾ ਕਿੰਨੀਆਂ ਲੈ ਕੇ ਜਾਂਦੇ ਨੇ?
ਫੋਟੋਜ਼ ਤਾਂ ਸਰ ਬਸ ਇੱਕ ਐਡਮਿਟ ਕਾਰਡ ਤੇ ਪੇਸਟ ਕੀਤੀ ਹੈ ਉਹਨਾਂ ਨੇ, ਬਾਕੀ ਹੋਰ ਤਾਂ ਅੰਦਰ ਕੋਈ ਲੱਗੀ ਨਹੀਂ ਹੈਗੀ।
ਅੱਛਾ।
ਹਾਂਜੀ।
ਠੀਕ ਹੈ। ਤੇ ਜਿਹੜੇ ਆਹ ਡਾਕੂਮੈਂਟ ਸੀਗੇ, ਫੋਟੋ ਸਟੇਟਾਂ ਕਰਵਾਈਆਂ ਸੀਗੀਆਂ ਸਾਰੀਆਂ, ਤੇ ਇਹ ਅਟੈਸਟਡ ਵੀ ਕਰਵਾਏ ਸੀਗੇ ਕਿਤੋਂ ਤੁਸੀਂ ਨੇ?
ਬਟ ਇਹ ਹੈ ਸਰ। ਹਾਂਜੀ। ਨਹੀਂ, ਅਟੈਸਟਡ ਨਹੀਂ ਸਰ, ਸੈਲਫ ਅਟੈਸਟਡ ਕੀਤੇ ਸੀਗੇ ਬਸ।
ਬਸ ਉੱਥੇ ਤੁਸੀਂ ਸਾਈਨ ਹੀ ਕਰਨੇ ਸੀ ਜਾ ਕੇ ਬਸ ਆਪਣੇ।
ਹਾਂਜੀ।
ਓਕੇ।
ਮਤਲਬ ਉਹੀ ਹੈ ਸਰ, ਬੱਚੇ ਆਪਣੇ ਹਨਾ ਆਪਣੇ ਘਰੋਂ ਹੀ ਸੈੱਟ ਬਣਾ ਕੇ ਲੈ ਕੇ ਜਾਣ, ਕਿਉਂਕਿ ਉੱਥੇ ਬੜਾ ਮਤਲਬ ਗਾਹ ਜਿਹਾ ਪਾ ਰੱਖਿਆ ਸੀ ਅੱਜ ਕੁਛ, ਜਾਂ ਤਾਂ ਫਸਟ ਡੇ ਕਰਕੇ ਕਹਿ ਲਓ, ਪਰ ਬਾਹਲਾ ਅੱਜ ਖਲਾਰਾ ਜਿਹਾ ਪਾਇਆ ਹੋਇਆ ਸੀ ਉਹਨਾਂ ਦਾ ਆਪਣਾ ਹੀ।
ਹੂੰ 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 ਹੂੰ। ਹਾਂ, ਉਹੀ ਅੱਜ ਮੈਂ ਵੀਡੀਓ ਦੱਸਿਆ ਸੀਗਾ ਤੁਹਾਨੂੰ ਵੀ ਹਾਂ, ਇੱਦਾਂ ਕਰਕੇ ਕਾਪੀਜ਼ ਬਣਾ ਕੇ ਰੱਖ ਲਿਓ ਫੋਟੋਸ ਕਰਕੇ।
ਹਾਂਜੀ ਹਾਂ, ਮੈਂ ਈਵਨ ਕਿ ਮੈਂ ਸੈੱਟ ਬਣਾ ਕੇ ਲੈ ਕੇ ਗਈ ਸੀ ਘਰੋਂ ਹੀ, ਮੈਂ ਰਾਤ ਹੀ ਚੈੱਕ ਕਰ ਲਏ ਸੀ ਵੀ ਜਿਹੜੇ ਜਿਹੜੇ ਅਪਲੋਡ ਕੀਤੇ ਸੀ, ਡਿਗਰੀ ਦਾ ਵੀ ਸੀਗਾ, ਮੈਂ ਡਿਗਰੀ ਦਾ ਵੀ ਲੈ ਗਈ ਸੀ ਆਪਣਾ।
ਹੂੰ ਹੂੰ ਹੂੰ। ਠੀਕ ਹੈ, ਜਿਹੜੇ ਵੀ ਮਤਲਬ ਅਪਲੋਡ ਕੀਤੇ ਹੋਏ ਨਾ ਸਾਰਿਆਂ ਦੀ ਉਹਨਾਂ ਦੀ ਇੱਕ ਇੱਕ ਫੋਟੋ ਕਾਪੀ ਬਣਾ ਕੇ ਅਟੈਚ ਕਰਕੇ ਰੱਖ ਲਓ।
ਹਾਂਜੀ। ਦੋ ਦੋ ਸਰ, ਦੋ ਦੋ ਸੈੱਟ।
ਠੀਕ ਹੈ, ਕੁਝ ਹੋਰ ਕਿਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ?
ਉਹ ਨਹੀਂ ਸਰ, ਬਾਕੀ ਐਕਸਟਰਾ ਤਾਂ ਕੁਝ ਵੀ ਨਹੀਂ ਕਰ ਰਹੇ, ਬਸ ਚੈੱਕ ਹੀ ਕਰ ਰਹੇ ਆ ਉਹ।
ਹਾਂ ਹਾਂ।
ਹਾਂਜੀ।
ਠੀਕ ਹੈ, ਕੋਈ ਉਸ ਤੋਂ ਤੁਹਾਡੇ ਸਾਈਨ ਵਗੈਰਾ ਹੁੰਦੇ ਉੱਥੇ ਜਾਂ ਕੋਈ ਸਲਿੱਪ ਦਿੰਦੇ ਆ ਤੁਹਾਨੂੰ ਡਾਕੂਮੈਂਟ ਵੈਰੀਫਿਕੇਸ਼ਨ ਦੀ, ਕੀ ਕਰਦੇ ਨੇ?
ਨਹੀਂ, ਸਲਿੱਪ ਕੋਈ ਨਹੀਂ ਦਿੰਦੇ ਸਰ, ਉਹ ਮਤਲਬ ਸਾਰਾ ਜਦੋਂ ਓਕੇ ਕਰ ਦਿੰਦੇ ਨਾ, ਇੱਕੋ ਆਪਣਾ ਪ੍ਰਿੰਟ ਕੱਢਦੇ ਨੇ, ਫਿਰ ਉਹ ਜਿਹੜੀ ਮਤਲਬ ਫਸਟ ਡੇ ਤੋਂ ਆਪਣੀ ਫਾਈਲ ਚੱਲ ਰਹੀ ਹੈ ਨਾ, ਫਿਜ਼ੀਕਲ ਵਾਲੇ ਡੇ ਤੋਂ, ਉਸ ਦਿਨ ਤੋਂ ਹੀ ਮਤਲਬ ਸਾਰਾ ਉਹ ਫਾਈਲ ਇੱਕ ਬਣੀ ਹੋਈ ਆ, ਉਹਦੇ 'ਚ ਹੀ ਅੱਗੇ ਅੱਗੇ ਸਾਰਾ ਪ੍ਰੋਸੈਸ ਚੱਲ ਰਿਹਾ, ਫਿਰ ਉਹ ਲਾਸਟ ਤੇ ਸਬਮਿਟ ਹੁੰਦੀ ਆ।
ਹਾਂ ਹਾਂ ਹਾਂ। ਹੂੰ। ਠੀਕ ਹੈ।
ਹਾਂਜੀ, ਅੱਜ ਮਤਲਬ ਕੋਈ ਸਲਿੱਪ ਨਹੀਂ ਦਿੱਤੀ ਉਹਨਾਂ ਨੇ ਸਾਨੂੰ, ਪਰ ਜਿਹੜੀ ਫਿਜ਼ੀਕਲ ਦੀ ਹੋਈ ਸੀ ਉਹ ਸਾਰਾ ਫਾਈਲ ਦੇ ਵਿੱਚ ਉਵੇਂ ਹੀ ਹੈ, ਉਹਨਾਂ ਕੋਲ ਹੀ ਹੈ।
ਓਕੇ ਓਕੇ।
ਹਾਂਜੀ।
ਠੀਕ ਹੈ, ਕੋਈ ਬੱਚਾ ਐਵੇਂ ਦਾ ਤਾਂ ਨਹੀਂ ਸੀਗਾ ਵੀ ਹਾਂ ਕੋਈ ਡਾਕੂਮੈਂਟ ਵਿੱਚੋਂ ਕਿਸੇ ਨੂੰ ਕੱਢਤਾ ਹੋਵੇ ਜਾਂ ਕਿਸੇ ਨੂੰ ਟਾਈਮ ਦਿੱਤਾ ਹੋਵੇ ਜਾਂ ਕੋਈ ਡਾਕੂਮੈਂਟ ਕਿਸੇ ਦਾ ਗਲਤ ਹੋਵੇ, ਕੁਛ ਐਵੇਂ ਦਾ ਕੋਈ ਸੀਨ?
ਨਹੀਂ ਸਰ, ਸਾਡੇ ਨਾਲ ਤਾਂ ਨਹੀਂ ਸੀ ਕੋਈ ਵੀ ਐਵੇਂ ਦਾ, ਇੱਕ ਵੀ ਨਹੀਂ ਸੀਗਾ ਐਵੇਂ ਦਾ ਕੋਈ।
ਓਕੇ ਓਕੇ, ਸਾਰੇ ਆਪਣੀ ਵੀਡੀਓ ਦੇਖਦੇ ਨੇ ਫਿਰ।
ਹਾਂਜੀ, ਮਤਲਬ ਜਾਣਦੇ ਸੀ।
ਹੂੰ
ਉਹ ਨਾ ਮਤਲਬ ਕੁੜੀਆਂ ਗੱਲਾਂ ਕਰਨ, ਮੈਂ ਔਰ ਮੁਸਕਾਨ ਅਸੀਂ ਇਕੱਠੇ ਖੜੇ ਸੀਗੇ।
ਹੂੰ
ਤੇ ਕਹਿੰਦੇ ਇੱਕ ਫੇਮਸ ਹੋਏ ਵੇ ਨੇ ਸਰ ਪ੍ਰੀਤਮ ਫਿੱਟ ਕਰਕੇ ਆ।
ਹੂੰ।
ਉਹ ਕੁੜੀ ਕਹਿੰਦੀ ਸੀ, ਕਹਿੰਦੀ ਅਸੀਂ ਮੈਂ ਉਹਦੀ ਵੀਡੀਓ ਤੋਂ ਦੇਖ ਦੇਖ ਕੇ ਵੀ ਮੈਂ ਆਪਣਾ ਸੈਲਫੀ ਕੀਤਾ ਸੀਗਾ ਸਾਰਾ ਕੁਝ। ਤੇ ਪਹਿਲਾਂ ਤਾਂ ਅਸੀਂ ਸੁਣਿਆ ਹੀ ਆ, ਫਿਰ ਮੈਂ ਮੁਸਕਾਨ ਕਹਿੰਦੀ ਅਸੀਂ ਵੀ ਉੱਥੇ ਆਈ ਆ।
ਅੱਛਾ ਅੱਛਾ,
ਹਾਂਜੀ।
ਠੀਕ। ਅੱਛਾ, ਮੁਸਕਾਨ ਦਾ ਵੀ ਸੀਗਾ ਅੱਜ?
ਹਾਂਜੀ, ਸਾਡਾ ਦੋਨਾਂ ਦਾ ਇਕੱਠਿਆਂ ਦਾ ਸੀਗਾ।
ਠੀਕ ਠੀਕ ਹੈ, ਓਕੇ ਓਕੇ, ਚਲੋ ਗੁੱਡ। ਮੈਂ ਹੁਣ ਤੁਹਾਡਾ ਗਰੁੱਪ ਬਣਾ ਰਿਹਾ ਸੀਗਾ, ਮੈਂ ਕਿਹਾ ਇੱਦਾਂ ਕਰਕੇ ਹੈ ਨਾ, ਸਾਰੀਆਂ ਕੁੜੀਆਂ ਤਾਂ ਚਲੋ ਕਲੀਅਰ ਹੈ ਸਾਰਾ, ਤੇ ਗਰੁੱਪ ਉਹਦੇ ਵਿੱਚ ਕਰਦੇ ਹਾਂ।
ਹਾਂਜੀ ਹਾਂਜੀ। ਬਾਕੀ ਹੋਰ ਤਾਂ ਕੁਛ ਨਹੀਂ ਹੈ, ਬਸ ਇਹੀ ਹੈ ਸਰ ਵੀ ਆਪਣੇ ਡਾਕੂਮੈਂਟ ਸਾਰੇ ਲੈ ਕੇ ਜਾਣ ਜੋ ਜੋ ਤੁਸੀਂ ਅਪਲੋਡ ਕੀਤੇ ਹੋਏ ਆ, ਤੇ ਫੋਟੋ ਕਾਪੀਜ਼ ਦੋ ਦੋ।
ਠੀਕ ਹੈ ਠੀਕ ਹੈ, ਓਕੇ ਓਕੇ,
ਹਾਂਜੀ।
ਠੀਕ ਹੈ। ਤੇ ਇਹਦਾ ਕੀ ਕਹਿੰਦੇ ਨੇ, ਜਿਹੜਾ ਤੁਹਾਡਾ ਉਹ ਕਾਸਟ ਵਾਲਾ ਏ ਜਾਂ ਫਿਰ ਹੈ ਨਾ, ਇਹ ਕਿੰਨਾ ਕੁ ਪੁਰਾਣਾ ਚੱਲ ਜਾਂਦਾ ਹੈ, ਕੁਛ ਉਹਨਾਂ ਨੇ ਦੱਸਿਆ ਹੋਵੇ, ਜਾਂ ਫਿਰ ਰੈਜ਼ੀਡੈਂਸ ਵਾਲਾ ਕਿੰਨਾ ਪੁਰਾਣਾ?
ਕਾਸਟ ਵਾਲੇ ਏਦਾਂ ਸੀ ਜਿੱਦਾਂ ਨਾ ਮੈਂ 23 ਚ ਰੀਨਿਊ ਕਰਵਾਇਆ ਸੀ, ਪਰ ਉਹ ਨਾ ਮੇਰਾ ਪੁਰਾਣਾ ਮੰਗ ਰਹੇ ਸੀ। ਉਹ ਕਹਿੰਦੇ ਵੀ ਜਿਹੜਾ ਤੁਹਾਡਾ ਇਹ ਐਸਸੀ ਵਾਲਾ ਹੁੰਦਾ ਵੀ ਇਹ ਲਾਈਫ ਟਾਈਮ ਦਾ ਹੁੰਦਾ, ਵੀ ਤੁਸੀਂ ਤੁਹਾਨੂੰ ਪੁਰਾਣਾ ਵੀ ਸਬਮਿਟ ਕਰਵਾਉਣਾ ਪਊਗਾ ਬਾਅਦ ਚ।
ਹਾਂ, ਅੱਛਾ ਜੀ, ਇਹ ਵੀ ਸੀਨ ਹੈ।
ਹਾਂਜੀ।
ਓਕੇ ਓਕੇ, ਦੋਨੋਂ ਚੱਲਣਗੇ ਮਤਲਬ।
ਹਾਂਜੀ, ਦੋਨੋਂ ਚੱਲਣਗੇ। ਕਹਿੰਦੇ ਇਹ ਲਾਈਫ ਟਾਈਮ ਲਈ ਹੁੰਦਾ, ਕਹਿੰਦੇ ਕੋਈ 5 ਇਅਰਸ ਦੀ ਨਹੀਂ ਹੁੰਦੀ। ਮੈਂ ਕਿਹਾ ਵੀ ਮੇਰਾ 18 ਚ ਬਣਿਆ ਸੀਗਾ, ਵੀ ਤਾਂ ਹੀ ਮੈਂ ਰੀਨਿਊ ਕਰਵਾਇਆ ਸੀ 23 ਚ।
ਹੂੰ ਹੂੰ।
ਤੇ ਉਹ ਕਹਿੰਦੇ ਨਹੀਂ ਵੀ ਇਹਦਾ ਕੋਈ ਇਸ਼ੂ ਨਹੀਂ ਹੈਗਾ, ਵੀ ਤੁਸੀਂ ਪੁਰਾਣਾ ਵੀ ਤੁਸੀਂ ਆਪਣਾ ਸਬਮਿਟ ਕਰਵਾਇਓ, ਵੀ ਲਾਸਟ ਫਿਰ ਅੱਗੇ ਜਾ ਕੇ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ।
ਅੱਛਾ ਅੱਛਾ, Okay okay okay,
ਹਾਂਜੀ।
ਠੀਕ ਹੈ। ਬਾਕੀ ਅੰਦਰ ਖਾਣ ਪੀਣ ਦਾ ਹੈ ਕੁਝ ਪ੍ਰਬੰਧ ਉਹਨਾਂ ਦਾ ਕਿ ਨਹੀਂ, ਜਿਵੇਂ ਟਾਈਮ ਲੱਗ ਜਾਂਦਾ?
ਸਰ ਆਪਣਾ ਲੈ ਕੇ ਆਉਣ ਬੱਚੇ, ਭੁੱਖੇ ਮਰਨ ਵਾਲਾ ਕੰਮ ਆ ਉੱਥੇ।
ਅੱਛਾ ਅੱਛਾ ਅੱਛਾ, ਬਸ ਠੀਕ ਹੈ। ਜੋ ਵੀ ਵੀਡੀਓ ਦੇਖ ਰਿਹਾ ਹੁਣ, ਕੋਈ ਵੀ ਡੀਵੀ ਲਈ ਜਾ ਰਿਹਾ ਤਾਂ ਕਈ ਵਾਰ ਪ੍ਰੋਸੈਸ ਨੂੰ ਟਾਈਮ ਲੱਗ ਜਾਂਦਾ ਹੈ।
ਹਾਂਜੀ ਹਾਂ, ਆਪਣਾ ਲੈ ਕੇ ਜਾਣ।
ਹਾਂ, ਕਿਉਂਕਿ ਹੁਣ ਦੇਖ ਲਓ,
ਉੱਥੇ ਕੋਈ ਪ੍ਰਬੰਧ ਨਹੀਂ ਹੈ ਸਰ।
ਤੁਸੀਂ ਤੁਹਾਡਾ 11 ਵਜੇ ਸੀ, 5 ਵਜੇ ਕੱਢੇ ਹੋ, ਫਿਰ ਉੱਥੇ ਇਦਾਂ ਹੀ ਭੁੱਖੇ ਪਾਣੇ।
2-2:30 ਵਜੇ, ਹੋਰ ਕੀ ਸਰ।
ਚਲੋ ਠੀਕ ਹੈ, ਠੀਕ ਹੈ, ਹੈ ਨਾ ਜੱਸ, ਆਲ ਦਾ ਬੈਸਟ।
ਹਾਂ, ਓਕੇ ਜੀ।
ਮਿਲਦੇ ਨੈਕਸਟ ਕਾਰਵਾਈ ਲਈ।
ਓਕੇ ਜੀ, thank you.
ਤਾਂ ਦੋਸਤੋ, ਇਹ ਸੀਗੀ ਆਪਣੀ ਬੱਚੀ ਤੇ ਇਹਦਾ ਡਾਕੂਮੈਂਟ ਵੈਰੀਫਿਕੇਸ਼ਨ ਹੈ ਜਿਹੜੀ ਹੋ ਚੁੱਕੀ ਹੈ, ਹਨਾ। ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੋਵੇ ਜਾਂ ਕੁਝ ਵੀ ਕਿਸ ਤਰ੍ਹਾਂ ਸੀਨ ਹੋਵੇ ਤਾਂ ਨੀਚੇ ਤੇ ਨੰਬਰ ਆ ਮੇਰਾ, ਕੰਟੈਕਟ ਕਰ ਸਕਦੇ ਹੋ ਤੁਸੀਂ ਪ੍ਰੀਤਮ ਫਿੱਟ ਆਰਮੀ ਅਕੈਡਮੀ, ਕਿਉਂਕਿ ਆਪਣਾ ਮਕਸਦ ਸਿਰਫ ਫਿਜ਼ੀਕਲ ਪਾਸ ਕਰਾਉਣਾ ਹੀ ਨਹੀਂ ਹੈ ਬੱਚਿਆਂ ਨੂੰ, ਬੱਚਿਆਂ ਨੂੰ ਲਾਸਟ ਟਾਈਮ ਤੱਕ ਨਾਲ ਖੜਨਾ ਹੈ ਜਦੋਂ ਤੱਕ ਕਿ ਉਹਨਾਂ ਦਾ ਸਾਰਾ ਕੁਝ ਫਾਈਨਲੀ ਕੁਝ ਨਹੀਂ ਹੋ ਜਾਂਦਾ ਹੈਗਾ। ਠੀਕ ਹੈ, ਜਿਵੇਂ ਹੁਣ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਆ ਤੇ ਕੋਈ ਵੀ ਪ੍ਰੋਬਲਮ ਹੋਏ ਕਿਸੇ ਵੀ ਤਰ੍ਹਾਂ ਦੀ ਬੱਚੇ ਨੂੰ ਤਾਂ ਮੈਨੂੰ ਕਾਲ ਕਰ ਸਕਦੇ ਹੋ। ਠੀਕ ਹੈ, ਆਹ ਨੰਬਰ ਮੇਰਾ WhatsApp ਤੇ ਵੀ ਹੈ, ਤੁਸੀਂ ਕਾਲ ਐਨੀ ਟਾਈਮ ਕਰ ਸਕਦੇ ਹੋ। ਜੇ ਨੰਬਰ ਬਿਜ਼ੀ ਆਵੇ ਤਾਂ ਮੈਸੇਜ ਤੁਸੀਂ ਡ੍ਰੌਪ ਕਰਕੇ WhatsApp ਤੇ ਆਪਣੀ ਕੁਐਰੀ ਪਾ ਸਕਦੇ ਹੋ। ਤੇ ਇਸ ਤੋਂ ਬਾਅਦ ਹੁਣ ਨੈਕਸਟ ਪ੍ਰੋਸੈਸ ਤੁਹਾਡਾ ਰਹਿ ਗਿਆ ਮੈਡੀਕਲ ਦਾ। ਠੀਕ ਹੈ, ਤਾਂ ਪ੍ਰੀਤਮ ਫਿੱਟ ਆਰਮੀ ਅਕੈਡਮੀ ਤੁਹਾਡੇ ਨਾਲ ਆ ਹਮੇਸ਼ਾ। ਕਿਸੇ ਵੀ ਤਰ੍ਹਾਂ ਦੀ ਮੈਡੀਕਲ ਦੇ ਰਿਲੇਟਡ ਕੋਈ ਪ੍ਰੋਬਲਮ ਆਉਂਦੀ ਹੋਵੇ ਤਾਂ ਮੈਨੂੰ ਜ਼ਰੂਰ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਆਪਾਂ ਆਲਰੇਡੀ ਇਸ ਦੇ ਰਿਲੇਟਡ ਵੀਡੀਓਜ਼ ਪਾ ਚੁੱਕੇ ਹਾਂ ਮੈਡੀਕਲ ਰਿਲੇਟਡ, ਬਟ ਫਿਰ ਵੀ ਜੇ ਕਿਸੇ ਨੂੰ ਬੱਚੇ ਨੂੰ ਪ੍ਰੋਬਲਮ ਆਉਂਦੀ ਹੋਵੇ ਤਾਂ ਐਨੀ ਟਾਈਮ ਕਾਲ। ਠੀਕ ਹੈ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਕਦੋਂ ਹੈ ਤੇ ਜਿਹਦੀ ਹੋਗੀ ਬੱਚੇ ਦੀ ਉਹ ਵੀ। ਠੀਕ ਹੈ ਜੀ, ਆਲ ਦਾ ਬੈਸਟ।